ਲਿਫਾਫਾ ਕੱਢਿਆ ਆਪਾਂ ਢਿੱਡ ਚੋਂ ਸਵਾ ਕੁਆਂਟਲ।
ਹੂੰ ਸਵਾ ਕੁਆਂਟਲ।
ਹਾਂ, ਇੱਕ ਕੁਆਂਟਲ ਵੀਹ ਕਿੱਲੋ ਕੰਡੇ ਤੇ ਤੋਲ ਕੇ ਲਿਫਾਫਾ ਕੱਢਿਆ ਇਹਦੇ ਢਿੱਡ ਚੋਂ।
ਹੂੰ ਇਹਦੇ ਚੋਂ।
ਦੇਖਣ ਨੂੰ ਐਂ ਲੱਗਦਾ ਹੋਣਾ ਤੁਹਾਨੂੰ ਵੀ ਹਲੇ ਵੀ ਲਿਫਾਫਾ ਪਿਆ।
ਹੂੰ
ਐ ਹੌਸਲਾ ਹੀ ਨਹੀਂ ਪੈਂਦਾ ਸੀਗਾ, ਐ ਪਟ ਪਟ ਪੈਰਾਂ ਨਾਲ ਮਿੱਟੀ ਫੁਕਾਰੇ ਮਾਰੀ ਜਾਂਦਾ ਵੀ ਆ ਜਾਓ, ਲੱਗ ਕੇ ਦਿਖਾਓ ਨੇੜੇ।
ਆ ਜਾਓ। ਤੇ ਆ ਹੁਣ ਇਹਨੂੰ ਸਮਝ ਆ ਗਈ ਹਨਾ।
ਹੁਣ ਇਹਨੂੰ ਪਤਾ ਲੱਗ ਗਿਆ ਬਈ ਬਸ ਇਹਨਾਂ ਨੇ ਮੇਰਾ ਇਲਾਜ ਹੀ ਕੀਤਾ, ਹੁਣ ਲੈ ਨਹੀਂ ਛੱਡ ਸਕਦੇ, ਆਜ਼ਾਦ ਨਹੀਂ ਕਰ ਸਕਦੇ, ਆਜ਼ਾਦੀ ਦੇਣਾ ਵੀ ਗੁਨਾਹ ਹੈ।
ਅਸਲ ਵਿੱਚ ਇਹ ਬਣੀ ਇਸ। ਅੱਛਾ, ਇਹਨਾਂ ਨੂੰ।
ਹਾਂ, ਮਿੰਟ ਕੀਤਾ, ਇਹ ਵਧੀਆ ਉੱਡਣ ਲੱਗ ਗਿਆ ਬਾਈ ਪੂਰਾ ਉੱਤੇ, ਤੇ ਦੋ ਦੋ ਤਿੰਨ ਤਿੰਨ ਦਿਨ ਤਾਂ ਇਹ ਆਉਂਦਾ ਹੀ ਨਹੀਂ ਸੀਗਾ, ਫਿਰ ਆਪ ਹੀ ਆ ਜਾਂਦਾ ਸੀਗਾ ਇਹ ਉੱਡ ਕੇ ਕਿਧਰੋਂ, ਤੇ ਸਾਨੂੰ ਵੀ ਨਹੀਂ ਪਤਾ ਹੁੰਦਾ।
ਹੂੰ ਹਾਂਜੀ। ਹੂੰ ਅੱਛਾ।
ਫਿਰ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਕਿਤੇ ਨਾ ਕਿਤੇ ਜਾਂਦਾ ਮਾਰ ਤੇ, ਵੀ ਕੋਈ ਜਾਂ ਤਾਂ ਕੋਈ ਮਰੀ ਹੋਈ ਗਾਂ ਮੱਝ ਕੋਈ ਮਿਲ ਜਾਂਦੀ ਹੋਊਗੀ, ਉਹ ਉੱਥੇ ਹੱਡਾਂ ਰੋੜੀਆਂ 'ਚ ਜਾਂਦਾ ਹੋਊਗਾ।
ਹੂੰ ਹੂੰ ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਪਹੁੰਚੇ ਹਾਂ ਬਈ ਐਨੀਮਲ ਬਰਡਸ ਵੈਲਫੇਅਰ ਸੁਸਾਇਟੀ ਸਿਰਸਾ ਦੇ ਵਿੱਚ। ਆਹ ਬਾਈ ਤੁਸੀਂ ਪੋਸਟਰ ਕੰਧ ਦੇਖ ਕੇ ਸਾਰੇ ਪਹਿਚਾਣ ਗਏ ਹੋਗੇ, ਮੈਨੂੰ ਬਾਹਲਾ ਦੱਸਣ ਦੀ ਲੋੜ ਨਹੀਂ ਗੀ ਜਿੱਥੇ ਮੈਂ ਅੱਜ ਪਹੁੰਚਿਆ ਗਾ। ਤੇ ਬਈ ਬੇਸਹਾਰਾ ਜਾਨਵਰਾਂ ਦਾ ਇੱਥੇ ਘਰ ਆ ਤੇ ਬਾਈ ਜਸਪਾਲ ਨਾਲ ਮਿਲਾਵਾਂਗੇ। ਜਸਪਾਲ ਬਾਈ ਐਨ ਜੀ ਓ ਚਲਾਉਂਦਾ ਇੱਥੇ। ਬਾਈ ਕਹਿ ਲਾ ਵੀ ਹਰੇਕ ਤਰ੍ਹਾਂ ਦਾ ਜਾਨਵਰ ਆ ਜਿਹੜਾ ਬਾਈ ਰੈਸਕਿਊ ਕਰਕੇ ਲਿਆਉਂਦਾ, ਇੱਥੇ ਫ੍ਰੀ ਇਲਾਜ ਕਰਦੇ ਆ ਨਾ ਆਪਦਾ। ਇੱਥੇ ਇਹਨਾਂ ਨੇ ਜਿੰਨੇ ਵੀ ਸਾਰੇ ਤੁਸੀਂ ਪੰਛੀ ਜਾਨਵਰ ਦੇਖੋਗੇ, ਇੱਥੇ ਸਾਰਿਆਂ ਦਾ ਰੈਸਕਿਊ ਕੀਤਾ ਹੋਇਆ, ਇਲਾਜ ਕਰਦੇ ਆ ਹਨਾ। ਤੇ ਆਹ ਤੁਸੀਂ ਅਕਸਰ ਹੀ ਬਾਈ ਸੁਖਜਿੰਦਰ ਲੋਪੋ ਨੇ ਕਿੰਨੀਆਂ ਵੀਡੀਓ ਪਾਈਆਂ, ਤੁਸੀਂ ਦੇਖਿਆ ਹੋਊਗਾ ਨਾ ਬਾਈ ਨੂੰ। ਤੇ ਆ ਜਾਓ, ਇੱਕ ਪੰਛੀ ਵੀ ਸੀ ਵੱਡਾ ਸਾਰਾ ਜਿਹੜਾ ਫੰਗ ਖਿਲਾਰਦਾ ਸੀ, ਉਸ ਤੋਂ ਬਾਈ ਕਾਫੀ ਮਸ਼ਹੂਰ ਹੋਇਆ ਸੀਗਾ। ਤੇ ਕਰਦੇ ਆ ਗੱਲਬਾਤ, ਆ ਬਾਈ ਯਾਰ ਖੜੇ ਆ ਸਾਰੇ, ਤੇ ਮਿਲਾਉਣੇ ਆ ਬਾਈ ਜਸਪਾਲ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਹੋਰ ਚੜ੍ਹਦੀ ਕਲਾ ਭਰਾ ਆਪਣੀ।
ਹੋਰ ਬਾਈ ਜਸਪਾਲ ਕੀ ਹਾਲ ਨੇ? ਚੜ੍ਹਦੀ ਆ। ਆਪਾਂ ਮਾਈਕ ਲਾ ਲਈਏ ਤੇ ਫੇਰ ਕਰਦੇ ਆ ਗੱਲਬਾਤ।
ਲਾ ਲਾ ਆਪਣੀ।
ਇਹ ਬਾਈ ਨੂੰ ਤਾਂ ਸਾਰੇ ਤੁਸੀਂ ਜਾਣਦੇ ਹੋਵੋਗੇ ਹਨਾ। ਤੇ ਜਿਵੇਂ ਆਪਾਂ ਸਰਸਾ ਦੇ ਵਿੱਚ ਖੜੇ ਆਂਗੇ ਤੇ ਇੱਥੇ ਬਾਈ ਨੇ ਜਿਹੜਾ ਕਿ ਬੇਸਹਾਰਾ ਦਾ ਆਪਾਂ ਕਹਿ ਲਈਏ ਵੀ ਜਾਨਵਰਾਂ ਦਾ ਹਨਾ ਘਰ ਆਗਾ, ਤੇ ਇੱਥੇ ਹੀ ਬਾਈ ਇਲਾਜ ਕਰਦੇ ਹੈਗੇ।
ਹਾਂ,
ਤੇ ਜਿੰਨੇ ਵੀ ਸਾਰੇ ਤੁਸੀਂ, ਮੈਂ ਪਹਿਲਾਂ ਵੀ ਦੱਸਿਆ, ਪੰਛੀ ਜਾਨਵਰ ਆ ਰੈਸਕਿਊ ਕੀਤੇ ਹੋਏ ਆ। ਬਾਈ ਪਹਿਲਾਂ ਆਪਾਂ ਸਟਾਰਟਿੰਗ ਇੱਥੋਂ ਕਰ ਲਈ ਵੀ ਕਿੰਨਾ ਟਾਈਮ ਹੋ ਗਿਆ ਇੱਥੇ?
ਇਹਨੂੰ ਬਈ ਦੋ ਹਜ਼ਾਰ ਅਠਾਰਾਂ ਤੋਂ ਆ।
ਦੋ ਹਜ਼ਾਰ ਅਠਾਰਾਂ ਤੋਂ।
ਹਾਂ,
ਠੀਕ ਹੈ। ਇਹ ਮਨ ਚ ਕਿਵੇਂ ਆਏ ਬਾਈ?
ਮਨ 'ਚ ਤਾਂ ਬਈ ਸ਼ੁਰੂ ਤੋਂ ਲਗਾਵ ਮੇਰਾ ਪਸ਼ੂ ਪੰਛੀਆਂ 'ਚ ਜ਼ਿਆਦਾ ਸੀਗਾ।
ਹਾਂਜੀ।
ਫਿਰ ਅਸੀਂ ਯਾਰ ਦੋਸਤਾਂ ਨੇ ਮਿਲ ਕੇ ਬਈ ਰਜਿਸਟਰ ਕਰਾ ਲਈ, ਇਹ ਬਾਈ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਰਜਿਸਟਰ ਕਰਾਈ ਸੀਗੀ।
ਹੂੰ ਠੀਕ ਹੈ।
ਉਦੋਂ ਬਾਅਦ ਮੈਂ ਕਿਸ਼ਤੀ ਵਾਲਾ ਮਲਾਹ ਰਹਿ ਗਿਆ, ਸਵਾਰੀਆਂ ਆਈਆਂ ਗਈਆਂ, ਉਤਰੀ ਗਈਆਂ।
ਹੂੰ
ਉਹ ਜਿਹੜੇ ਜਿਹੜੇ ਮੁੰਡਿਆਂ ਦੀ ਜਿੰਨੀ ਜਿੰਨੀ ਵਾਹਿਗੁਰੂ ਨੇ ਸੇਵਾ ਲਾਈ ਸੀਗੀ ਓਨੀ ਓਨੀ ਨਿਭਾਈ ਗਏ।
ਹਾਂਜੀ।
ਵੀ ਮੰਨ ਲਓ ਪੁਰਾਣੇ ਬਾਗੇ ਨਵੇਂ ਆ ਗਏ, ਫਿਰ ਨਵੇਂ ਸੇਵਾ ਲਾ ਗਏ, ਉਹ ਬਾਗੇ, ਫਿਰ ਹੋਰ ਨਵੇਂ ਆ ਗਏ।
ਠੀਕ ਹੈ। ਹੂੰ ਜੀ।
ਹੁਣ ਬਈ ਹੈਗੇ ਅੱਠ ਦਸ ਮੁੰਡੇ ਆਪਾਂ ਜਿਹੜੇ ਸਾਰੇ ਨਿਸਵਾਰਥੀ ਹੈ ਜਮਾਂ ਬਈ, ਕੋਈ ਇਹਨਾਂ ਨੂੰ ਲਾਲਚ ਨਹੀਂ, ਕੋਈ ਸਵਾਰਥ ਨਹੀਂ, ਮਤਲਬ ਬਗੈਰ ਲਾਲਚ ਦੇ ਇਹ ਤੜਕੇ ਆ ਜਾਂਦੇ ਬਈ।
ਅੱਛਾ। ਠੀਕ ਹੈ, ਕੋਈ ਸਵਾਰਥ ਨਹੀਂ ਇਹਨਾਂ ਨੂੰ। ਹੂੰ ਅੱਛਾ। ਹੂੰ
ਫਿਰ ਸਾਰਾ ਦਿਨ ਇੱਥੇ ਸਾਫ ਸਫਾਈ ਕਰਨੀ, ਇਲਾਜ ਕਰਨਾ, ਖਾਣਾ ਪਾਉਣਾ, ਪਾਣੀ ਪਾਉਣਾ, ਸਾਰਾ ਦਿਨ ਸੇਵਾ 'ਚ ਲੱਗੇ ਰਹਿੰਦੇ ਮੁੰਡੇ।
ਹੂੰ ਠੀਕ ਹੈ। ਇਹ ਜਿੰਨੇ ਵੀ ਆਹ ਬੱਤਕਾਂ ਇੱਧਰ ਬਿੱਲੀਆਂ, ਇਹ ਬਈ ਮਤਲਬ ਊਂ ਤਾਂ ਨਹੀਂ ਰੱਖੀਆਂ ਹੋਈਆਂ ਜਾਂ ਸਭ ਇਹ?
ਹਾਂ, ਨਹੀਂ ਨਹੀਂ ਬਈ, ਇਹ ਬਿੱਲੀਆਂ ਤਾਂ ਆਪਾਂ ਅਡੋਪਟ ਵੀ ਕਰਾ ਦਿੰਨੇ ਆ, ਤੇ ਬਿੱਲੀਆਂ ਅਡੋਪਟ ਕਰਾ ਦਿੰਨੇ ਆ।
ਹਾਂ। ਅੱਛਾ ਬਾਈ। ਹਾਂਜੀ
ਕੋਈ ਮੰਨ ਲਓ ਨਸਲ ਵਾਲਾ ਕੋਈ ਕੁੱਤਾ ਆਉਂਦਾ, ਆਪਾਂ ਉਹ ਅਡੋਪਟ ਕਰਾ ਦਿੰਨੇ ਆ।
ਹਾਂਜੀ ਜੀ,
ਇੱਥੇ ਸਾਰੇ ਰੈਸਕਿਊਡ ਆ, ਆਪਣਾ ਸ਼ੌਂਕੀਆ ਕੁਛ ਵੀ ਨਹੀਂ ਰੱਖਿਆ ਹੋਇਆ।
ਠੀਕ ਹੈ।
ਹੂੰ
ਤੇ ਇਹ ਜਿੰਨੇ ਵੀ ਦੋਸਤ ਤੁਸੀਂ ਦੇਖ ਸਕਦੇ ਹੋ, ਸਾਰੇ ਬਾਈ ਕੋਲੇ ਇੱਥੇ ਜਿਹੜੇ ਰੈਸਕਿਊ ਕੀਤੇ ਹੋਏ ਆ ਜਾਨਵਰ ਪੰਛੀ। ਆਹ ਬਾਈ ਕਹਿੰਦਾ ਵੀ ਪਹਿਲਾਂ ਮਤਲਬ ਇੱਥੇ ਛੱਡ ਜਾਂਦੇ ਆ ਹਨਾ ਉਹ ਸਾਰੇ ਨੇ।
ਹਾਂ, ਇਹ ਜਿਵੇਂ ਬਈ ਇਹ ਚਿੜੀਆਂ ਵੀ ਲੋਕਾਂ ਨੂੰ ਲੱਗਦਾ ਵੀ ਇਹ ਕੌਣ ਛੱਡ ਜਾਂਦਾ।
ਹੂੰ ਹੂੰ
ਇਹ ਬਈ ਲੋਕ ਇਹ ਜਿਵੇਂ ਮੇਲਿਆਂ 'ਚੋਂ ਕੋਈ ਖਰੀਦ ਲੈਂਦੇ ਆ, ਮੰਨ ਲਓ ਚਾਰ ਚਿੜੀਆਂ ਲਿਆਏ, ਤੁਸੀਂ ਲਿਆਏ ਜਾਂ ਮੈਂ ਲਿਆਇਆ ਚਾਰ ਪੰਜ ਚਿੜੀਆਂ, ਇੱਕ ਦੋ ਮਰ ਗਈਆਂ ਵਿੱਚੋਂ, ਕੋਈ ਬਿੱਲੀ ਬੁੱਲੀ ਖਾ ਗਈ ਜਾਂ ਕੋਈ ਬਿਮਾਰੀ ਨਾਲ ਮਰ ਗਈ, ਫਿਰ ਅਗਲਾ ਸੋਚਦਾ ਫਿਰ ਦੂਜਿਆਂ ਦਾ ਆਪਾਂ ਆਪਣਾ ਲਈਏ।
ਹਾਂਜੀ। ਹੂੰ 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 ਹਾਂ ਹੂੰ ਹਾਂਜੀ,
ਫਿਰ ਆਪਾਂ ਕਹਿ ਰੱਖਿਆ ਲੋਕਾਂ ਨੂੰ ਬਈ ਆਹ ਵੱਡਾ ਜਾਲ ਬਣਾ ਰੱਖਿਆ, ਇੰਨਾ ਚਿੜੀਆਂ ਨੂੰ ਖੁੱਲੇ ਅਸਮਾਨ 'ਚ ਛੱਡਣਾ ਗੈਰ ਕਾਨੂੰਨੀ ਹੈ।
ਠੀਕ ਹੈ। ਹਾਂ।
ਜਿਹੜਾ ਆਪਣਾ ਜੰਗਲਾਤ ਦਾ ਲੋਅ ਹੈ, ਜਿਹੜਾ ਵਾਈਲਡ ਲਾਈਫ ਦਾ ਐਕਟ ਹੈ ਨਾ, ਉਹਦੇ ਅੰਡਰ ਆਪਾਂ ਜਿਹੜੇ ਐਗਜ਼ੋਟਿਕ ਬਰਡ ਹੈ ਇਹਨਾਂ ਨੂੰ ਆਪਾਂ ਆਪਣੀ ਟੈਰੀਟਰੀ 'ਚ ਖੁੱਲੇ ਨਹੀਂ ਛੱਡ ਸਕਦੇ, ਆਜ਼ਾਦ ਨਹੀਂ ਕਰ ਸਕਦੇ।
ਹੂੰ ਹੂੰ ਇਹ ਬਣੀ ਇਸ।
ਆਜ਼ਾਦੀ ਦੇਣਾ ਵੀ ਗੁਨਾਹ ਹੈ।
ਅੱਛਾ, ਇਹਨਾਂ ਨੂੰ।
ਹਾਂ, ਉਹ ਵੀ ਇੱਕ ਕ੍ਰਾਈਮ ਦੀ ਕੈਟੇਗਰੀ 'ਚ ਆਊਗਾ।
ਹੂੰ
ਆਪਣੇ ਇੰਡੀਆ ਦੇ ਜਿਹੜੇ ਬਰਡ ਹੈ ਉਹਨਾਂ ਨੂੰ ਕੈਦ ਨਹੀਂ ਕਰ ਸਕਦੇ, ਫੋਰਨ ਦੇ ਜਿਹੜੇ ਬਰਡ ਹੈ ਉਹਨਾਂ ਨੂੰ ਆਪਾਂ ਆਜ਼ਾਦ ਨਹੀਂ ਕਰ ਸਕਦੇ, ਦੋਨੋਂ ਹੀ ਚੀਜ਼ਾਂ।
ਦੋਨੋਂ ਚੀਜ਼ਾਂ, ਮਤਲਬ ਕਹਿ ਲਈ ਵੀ ਇਹਨਾਂ ਦੀ ਜਾਨ ਦੀ ਜਾਂ ਸੇਫਟੀ ਵਾਸਤੇ ਇਹ ਚੀਜ਼ ਕਾਨੂੰਨ ਬਣਾਇਆ ਗਿਆ।
ਹਾਂ ਹਾਂ, ਸੇਫਟੀ ਬਈ ਐਂ ਹੈ। ਹੁਣ ਆਪਾਂ ਇਹ ਬਰਡ ਆਪਾਂ ਛੱਡ ਦਈਏ ਇੱਥੇ ਬਈ, ਇਹਨਾਂ ਨੂੰ ਨਾ ਤਾਂ ਇਹਨਾਂ ਦਾ ਖਾਣਾ ਮਿਲਣਾ, ਇਹ ਕੰਗਣੀ ਦਾਣਾ ਖਾਂਦੇ ਆ ਜਿਵੇਂ ਮੋਸਟਲੀ।
ਹੂੰ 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 ਹੂੰ
ਤੇ ਫਿਰ ਜਿਹੜਾ ਬਰਡ ਸਟਾਰਟਿੰਗ ਤੋਂ ਕੇਜ ਦੇ ਵਿੱਚ ਰਿਹਾ, ਕੇਜ 'ਚ ਬਰੀਡ ਹੋਇਆ, ਉਹਨੂੰ ਇਹ ਨਹੀਂ ਪਤਾ ਵੀ ਇਹਦੇ ਵਾਸਤੇ ਸ਼ਿਕਾਰੀ ਪੰਛੀ ਕਿਹੜਾ, ਇਹਨੂੰ ਐ ਨਹੀਂ ਪਤਾ ਵੀ ਮੈਨੂੰ ਪਾਣੀ ਕਿੱਥੇ ਮਿਲਣਾ, ਐ ਨਹੀਂ ਪਤਾ ਵੀ ਮੇਰੇ ਜਿਹੜੇ ਖਾਣ ਵਾਲੇ ਬੂਟੇ ਆ ਉਹ ਕਿਹੜੇ ਆ, ਇਹਨੂੰ ਕੁਝ ਵੀ ਨਹੀਂ ਪਤਾ ਇੱਥੋਂ ਦਾ।
ਹੂੰ ਹੂੰ ਹਾਂ ਹੂੰ ਬਿਲਕੁਲ। ਆਹ ਰੰਗ ਬਰੰਗੇ ਜੇ ਬਈ, ਇਹ ਕੁੱਕੜ ਹੈ, ਬੱਚੇ ਆ, ਚੂਚੇ?
ਇਹ ਬਈ ਜਿਹੜੇ ਆਪਣੇ ਬਲੈਲਰ ਚੂਚੇ ਹੁੰਦੇ ਆ ਨਾ, ਸਾਈਕਲਾਂ ਜਿਹੀਆਂ ਵਾਲੇ ਵੇਚਣ ਆ ਜਾਂਦੇ ਆ, ਪੰਜ ਰੁਪਈਆ ਚੂਚਾ, ਸੱਤ ਰੁਪਈਏ ਚੂਚਾ, ਐਂ ਕਰਕੇ ਵੇਚੇ ਜਾਂਦੇ ਹੁੰਦੇ ਆ।
ਹੂੰ ਹੂੰ ਹੂੰ
ਤੇ ਇੱਥੋਂ ਸ਼ਹਿਰ 'ਚ ਲੋਕੀ ਲੈ ਲੈਂਦੇ ਆ ਕੇਰਾਂ, ਫਿਰ ਬਾਅਦ 'ਚ ਜਦੋਂ ਇਹ ਚਿੱਟੇ ਖੰਭ ਕੱਢਣ ਲੱਗ ਜਾਣ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਬਈ ਇਹ ਤਾਂ ਫਰਾਡ ਹੈ, ਫਿਰ ਉਹ ਇੱਥੇ ਛੱਡ ਜਾਂਦੇ।
ਹੂੰ ਹੂੰ ਅੱਛਾ,
ਤਿੰਨ ਆ ਹੈ, ਚਾਰ ਛੱਡ ਕੇ ਆ ਗਿਆ ਚੌਥਾ।
ਇੱਕ ਆਹ ਆ ਗਿਆ ਚਿੱਟਾ ਜਿਹੜਾ ਕਰੀਮੀ ਜਿਹਾ।
ਹਾਂ ਹਾਂ, ਇਹ ਚਾਰ ਛੱਡ ਗਏ ਬਸ ਬਈ।
ਹੂੰ। ਅੱਛਾ ਬਾਈ ਦਾ ਨਾ ਇੱਕ ਤੁਸੀਂ ਬਾਈ ਵੀਡੀਓ ਵੀ ਤੁਹਾਡੀ ਵਾਇਰਲ ਬਹੁਤ ਹੋਈ ਸੀਗੀ, ਇਹ ਪੰਛੀ ਕਰਕੇ ਹੀ ਹੋਈ ਸੀਗੀ।
ਹੂੰ ਹੂੰ ਹਾਂ,
ਇਹ ਕੀ ਕੀ ਨਸਲ ਆ, ਕੀ ਨਾਂ ਬਾਈ ਇਹਦਾ?
ਇਹ ਬਈ ਹਿਮਾਲੀਅਨ ਗ੍ਰੀਫਨ ਵਲਚਰ ਕਹਿ ਜਾਂਦੇ ਇਹਨੂੰ, ਤੇ ਗਿਰਜ ਆਪਣੇ ਪੰਜਾਬੀ ਚ ਕਹਿੰਦੇ ਆ ਗਿਰਜ, ਹਿੰਦੀ ਚ ਗਿੱਧ ਕਹਿ ਦਿੰਦੇ ਆ, ਤੇ ਅੰਗਰੇਜ਼ੀ ਚ ਇਹਦਾ ਨਾਮ ਹੈ ਹਿਮਾਲੀਅਨ ਗ੍ਰੀਫਨ ਵਲਚਰ, ਜਿਹੜੀ ਇਹਦੀ ਬਰੀਡ ਆ।
ਹੂੰ ਜਾਂ ਆਪਾਂ ਨੂੰ ਗਿਰਜ ਵੀ ਕਹਿ ਦਿੰਦੇ ਆ ਜਿਵੇਂ। ਹੂੰ ਹੂੰ ਅੱਛਾ,
ਹਾਂ, ਵੀ ਇਹ ਹਿਮਾਲਿਆ ਦਾ, ਹਿਮਾਲਿਆ ਦੀ ਜਿਹੜੀਆਂ ਪਰਬਤ ਸ਼੍ਰੇਣੀਆਂ ਉੱਥੇ ਰਹਿਣ ਵਾਲਾ ਗਿੱਧ ਹੈ ਬਈ ਇਹ।
ਠੀਕ ਹੈ।
ਹਾਂ, ਤਾਂ ਹੀ ਇਹਦਾ ਜਿਹੜਾ ਫਰ ਹੈ ਨਾ, ਇਹਦੇ ਨੈਕ ਦੇ ਉੱਤੇ ਸਾਰੇ ਤੇ ਇਹਦੇ ਸਾਰੇ ਫਰ ਆ, ਜਿਹੜੇ ਦੂਜੇ ਗਿੱਧ ਹੋਣਗੇ ਪ੍ਰਜਾਤੀਆਂ, ਉਹਨਾਂ ਦੀ ਜਿਹੜੀ ਨੈਕ ਹੈ ਨਾ ਉਹ ਜਮਾਂ ਗੰਜੀ ਹੁੰਦੀ ਆ, ਉਹਨਾਂ ਦੇ ਫਰ ਨਹੀਂ ਹੁੰਦਾ, ਵਾਲ ਨਹੀਂ ਹੁੰਦੇ।
ਹੂੰ ਅੱਛਾ। ਹੂੰ ਹੂੰ ਠੀਕ ਹੈ। ਹੂੰ ਹੂੰ
ਇਹ ਜਿਵੇਂ ਮੰਨ ਲਓ ਜ਼ਿਆਦਾ ਠੰਡੇ ਇਲਾਕਿਆਂ 'ਚ ਰਹਿੰਦੇ ਆ, ਇਹ ਤਾਂ ਕਰਕੇ ਇਹਨਾਂ ਦੇ ਫਰ ਹੁੰਦਾ।
ਹੂੰ ਹਰ ਹੁੰਦਾ।
ਹਾਂ, ਦੇਖੋ ਸਿਰ ਤੇ, ਗਰਦਨ ਤੇ, ਸਾਰੀ ਤੇ ਫਰ ਆ।
ਇਹ ਮੈਂ ਤਾਂ ਪਹਿਲੀ ਵਾਰ, ਜਿਵੇਂ ਤੁਸੀਂ ਵੀਡੀਓ ਵੀ ਕਾਫੀ ਕਰੀਆਂ ਹਨਾ ਬਾਈ, ਤੇ ਤੁਸੀਂ ਬੋਲਦੇ ਵੀ ਇਹਦੇ ਵਿੱਚ ਆਪਣੇ ਮਤਲਬ ਪੰਜਾਬ ਪੰਜਾਬ ਦੇ ਵਿੱਚ ਤਾਂ ਹੈ ਨਹੀਂ, ਹਰਿਆਣੇ ਦੇ ਵਿੱਚ ਵੀ ਹੈ ਨਹੀਂ ਗਾ, ਹੈ ਨਹੀਂ ਆਪਣੇ ਇਹ।
ਹਾਂਜੀ ਹਾਂਜੀ, ਨਾ ਬਈ ਹੈ ਨਹੀਂ, ਇਹ ਇੱਕੋ ਸਿੰਗਲ ਹੀ ਆ।
ਅੱਛਾ।
ਇਹ ਬਈ ਸ਼੍ਰੀ ਮੁਕਤਸਰ ਸਾਹਿਬ ਤੋਂ ਜੱਸਾ ਬਰਾੜ ਆ ਮਿੱਤਰ ਆਪਣਾ, ਉਹਨਾਂ ਨੂੰ ਖੇਤਾਂ 'ਚ ਡਿੱਗਿਆ ਪਿਆ ਇੱਥੇ ਆਇਆ ਸੀ ਬਈ।
ਹੂੰ। ਅੱਛਾ ਬਈ।
ਫਿਰ ਉਹਨਾਂ ਨੇ ਆਖਿਆ, ਕਹਿੰਦੇ ਯਾਰ ਵੀ ਇੱਥੇ ਟ੍ਰੀਟਮੈਂਟ ਦਾ ਕੋਈ ਪੋਸੀਬਲ ਨਹੀਂ ਹੋਣਾ।
ਹੂੰ।
ਫਿਰ ਉਹਨਾਂ ਨੇ ਬਈ ਇੱਥੇ ਰੈਫਰ ਕਰਤਾ ਸੀਗਾ ਆਪਣੇ ਕੋਲੇ।
ਹੂੰ, ਠੀਕ ਹੈ।
ਫਿਰ ਆਪਾਂ ਇਹਦਾ ਟ੍ਰੀਟਮੈਂਟ ਕੀਤਾ, ਇਹ ਵਧੀਆ ਉੱਡਣ ਲੱਗ ਗਿਆ ਬਈ ਪੂਰਾ ਉੱਤੇ, ਤੇ ਦੋ ਦੋ ਤਿੰਨ ਤਿੰਨ ਦਿਨ ਤਾਂ ਇਹ ਆਉਂਦਾ ਹੀ ਨਹੀਂ ਸੀਗਾ।
ਹੂੰ। ਹਾਂਜੀ। ਹੂੰ।
ਫਿਰ ਆਪ ਹੀ ਆ ਜਾਂਦਾ ਸੀਗਾ ਇਹ ਉੱਡ ਕੇ ਕਿਧਰੋਂ, ਤੇ ਸਾਨੂੰ ਵੀ ਨਹੀਂ ਪਤਾ ਹੁੰਦਾ।
ਅੱਛਾ।
ਫਿਰ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਕਿਤੇ ਨਾ ਕਿਤੇ ਜਾਂਦਾ ਮਾਰ ਤੇ, ਵੀ ਕੋਈ ਜਾਂ ਤਾਂ ਕੋਈ ਮਰੀ ਹੋਈ ਗਾਂ ਮੱਝ ਕੋਈ ਮਿਲ ਜਾਂਦੀ ਹੋਊਗੀ, ਉਹ ਉੱਥੇ ਹੱਡਾਂ ਰੋੜੀਆਂ 'ਚ ਜਾਂਦਾ ਹੋਊਗਾ।
ਹੂੰ ਹੂੰ। ਠੀਕ ਹੈ।
ਫਿਰ ਇਹ ਆ ਜਾਂਦਾ ਸੀਗਾ, ਕੁਦਰਤੀ ਆਪ ਹੀ ਆ ਜਾਂਦਾ ਸੀਗਾ। ਇੱਕ ਦਿਨ ਸਾਨੂੰ ਫੋਨ ਆਇਆ ਵੀ ਇੱਥੇ ਟਰਾਂਸਫਾਰਮ ਹੈ ਵੀ ਬਈ ਉੱਡਦਾ ਉੱਡਦਾ ਨਾ ਤੁਹਾਡਾ ਜਿਹੜਾ ਵੱਡਾ ਬਾਜ ਹੈ ਤੇ ਉਹ ਟਰਾਂਸਫਾਰਮ 'ਚ ਭਿੜ ਗਿਆ, ਤੇ ਉਧਰੋਂ ਬਈ ਫਿਰ ਇਹਦਾ ਜਿਹੜਾ ਪਰਲਾ ਪੱਲਾ ਨਾ ਉਹ ਖਤਮ ਹੋ ਗਿਆ ਜਮਾ, ਵੀ ਹੁਣ ਉੱਡ ਨਹੀਂ ਸਕਦਾ।
ਓਹੋ। ਅੱਛਾ। ਹੁਣ ਉੱਡ ਨਹੀਂ ਸਕਦਾ ਬਈ।
ਹੁਣ ਇਹ ਰਹਿੰਦਾ ਆਪਣੇ ਕੋਲ ਹੀ ਹੈ।
ਹੂੰ।
ਆ ਡਿੱਗੀ ਹੁਣ ਇਹਨੂੰ ਕਲੀ ਕਰਨੀ ਹੈ ਸਾਰੀ ਨੂੰ ਨਾ, ਕਿਉਂ ਹਰੇ ਬਾਈ ਇਹ ਕੱਲ ਅਸੀਂ ਧੋ ਕੇ ਭਰਿਆ, ਕੱਲ ਅਸੀਂ ਖਾਲੀ ਕਰਤੀ, ਦੁਬਾਰੇ ਭਰਤੀ, ਪਰ ਹਰੇ ਬਾਈ ਆ ਜਾਂਦੇ।
ਠੀਕ ਹੈ। ਹੂੰ।
ਹੁਣ ਇਹਨੂੰ ਸਾਰਿਆਂ ਨੂੰ ਕਲੀ ਕਰਕੇ ਭਰ ਦਾਂਗੇ। ਇਹਦੇ 'ਚ ਹੀ ਨਹਾ ਲੈਂਦਾ ਵਿੱਚ ਵੜ ਕੇ, ਇਹ ਇਹਦੇ 'ਚ ਪਾਣੀ ਪੀ ਲੈਂਦਾ।
ਫੇਰ ਸਹੀ ਰਹਿਣਾ। ਠੀਕ ਹੈ। ਮੈਨੂੰ ਲੱਗਦਾ ਬਈ ਇਹਦੇ ਕਰਕੇ ਹਨਾ, ਮੈਂ ਤਾਂ ਮੈਂ ਵੀ ਤੁਹਾਨੂੰ ਇਹ ਦੇਖਣ ਲੱਗਿਆ ਇਹ ਇਹਦੇ ਕਰਕੇ ਮੈਂ ਮਤਲਬ ਉਸ ਟਾਈਮ ਬਹੁਤ ਜ਼ਿਆਦਾ ਉਹ ਸੀਗਾ ਵੀ ਆਪਣੇ ਵਾਸਤੇ ਇਹ ਸੀ ਵੀ ਨਵੀਂ ਚੀਜ਼ ਸੀ ਨਾ ਇਹ, ਤੇ ਹੁਣ ਵੀ ਮੈਨੂੰ ਲੱਗਦਾ ਨਵੀਂ ਹੋਊਗੀ, ਕਿਸੇ ਨੇ ਨਹੀਂ ਦੇਖਿਆ ਹੋਣਾ ਤਾਂ।
ਹਾਂਜੀ ਹਾਂਜੀ ਹਾਂ, ਨਵੀਂ ਚੀਜ਼ ਸੀਗੀ ਵੀਰੇ। ਹਾਂ, ਹਜੇ ਬਹੁਤ ਲੋਕਾਂ ਨੇ ਵੀਰੇ ਵੇਖਿਆ ਨਹੀਂ ਹੋਣਾ, ਤੇ ਮਤਲਬ ਤੁਹਾਡੀ ਵੀਡੀਓ ਤੋਂ ਬਾਅਦ ਵੀ ਕਈ ਬਜ਼ੁਰਗਾਂ ਦੇ ਫੋਨ ਆਉਣ, ਕਿਉਂਕਿ ਜਦੋਂ ਬਾਈ ਸੁਖਜਿੰਦਰ ਵੀਡੀਓ ਕਰਕੇ ਗਏ ਸੀਗੇ, ਹਲੇ ਤੱਕ ਫੋਨ ਆਈ ਜਾਂਦੇ ਆ ਬਾਈ ਵੀ ਬੇਟਾ ਅਸੀਂ ਕੈਨੇਡਾ ਬੈਠੇ ਆਂ, ਅਸੀਂ ਅਮਰੀਕਾ ਬੈਠੇ ਆਂ, ਅਸੀਂ ਮੇਰੀ ਉਮਰ ਹੋ ਗਈ ਪੈਂਹਠ ਸਾਲ, ਮੇਰੀ ਸੱਤਰ ਸਾਲ ਹੋ ਗਈ, ਤੇ ਸਾਡੇ ਟਾਈਮਾਂ 'ਚ ਬਹੁਤ ਹੁੰਦੇ ਸੀਗੇ, ਤੇ ਹਾਲੇ ਵੀ ਫੋਨ ਆਉਂਦੇ ਉਹਨਾਂ ਦੇ।
ਹੂੰ। ਹਾਂ ਬਈ। ਅੱਛਾ। ਹਾਂਜੀ। ਹੂੰ। ਅੱਛਾ। ਮਤਲਬ ਇਹ ਹਿਸਾਬ ਨਾਲ ਆਪਣੇ ਮਤਲਬ ਪੰਜਾਬ ਚੋਂ ਖਤਮ ਹੋ ਗਏ, ਲੋਪ ਹੋ ਗਏ।
ਪੰਜਾਬ 'ਚੋਂ ਅਲੋਪ ਹੋ ਗਏ, ਤੇ ਅਲੋਪ ਹੋਏ ਵੀ ਬਈ ਆਪਣੇ ਕਾਰਨ ਹੀ ਆ। ਬੰਦੇ, ਸਿਰਫ ਬੰਦਾ ਹੀ ਜ਼ਿੰਮੇਵਾਰ ਹੈ ਐਸ ਨੂੰ ਖਤਮ ਕਰਨ ਪਿੱਛੇ।
ਹੂੰ। ਬਿਲਕੁਲ। ਜੀ।
ਕਿਉਂ ਆਪਾਂ ਆਪਦੇ ਜਾਨਵਰਾਂ ਦੇ ਡਿਕਲੋਫੇਨੈਕ ਸਾਲਟ ਲਾਉਂਦੇ ਰਹੇ, ਪੇਨ ਕਿਲਰ ਜਿਹੜਾ ਕਿ ਇਲੀਗਲ ਹੈ ਤੇ ਬੈਨ ਹੈ, ਉਹ ਲਾਈ ਗਏ, ਉਹਦੇ ਕਰਕੇ ਆਪਣੇ ਜਾਨਵਰ ਮਰ ਗਏ।
ਹੂੰ। ਬੈਨ ਆ।
ਮਰ ਗਏ ਤਾਂ ਉਹ ਆਪਾਂ ਹੱਡਾ ਰੋੜੀ ਸਿੱਟ ਤੇ, ਉਹ ਜਿਹੜਾ ਸਾਲਟ ਹੈ ਉਹ ਗਿੱਧ ਨੂੰ ਰਾਸ ਨਹੀਂ ਆਇਆ, ਤੇ ਇਹ ਬਈ ਮਰਨ ਲੱਗ ਗਏ।
ਤੇ ਇਹ ਖਾਈ ਗਏ। ਰਾਸ ਨਹੀਂ ਆਇਆ। ਜਿਹੜਾ ਕੁਦਰਤ ਦਾ ਸਰਕਲ ਬਣਾਇਆ ਹੋਇਆ ਸੀ ਨਾ ਉਹ।
ਹਾਂ, ਮਰਨ ਲੱਗ ਗਏ ਇਹ, ਤੇ ਹੁਣ ਤਾਂ ਹੈ ਹੀ ਨਹੀਂ।
ਹਾਂ।
ਹੁਣ ਤਾਂ ਮੈਨੂੰ ਲੱਗਦਾ ਹਿਮਾਲਿਆ 'ਚ ਹੋਣ, ਮਤਲਬ ਹਿਮਾਚਲ ਸਾਈਡ ਹੋਣਗੇ ਇਹ ਕੋਈ ਪੰਜ ਸੱਤ ਹਜ਼ਾਰ ਬਚੇ।
ਹੂੰ। ਬਸ।
ਉਹ ਵੀ ਆਪਣੇ ਇੱਕ ਫੋਲੋਅਰ ਨੇ ਨਾ ਵੀਡੀਓ ਬਣਾ ਕੇ ਭੇਜੀ ਮੈਨੂੰ ਵੀ ਸਾਡੇ ਇੱਥੇ ਏਰੀਏ 'ਚ ਪੰਜ ਸੱਤ ਹਜ਼ਾਰ ਗਿੱਧ ਹੈ ਹਲੇ, ਸ਼ਾਇਦ ਯਾਰ ਵੀ ਉਧਰੋਂ ਵੱਧ ਜਾਣ ਤਾਂ ਫੇਰ ਦੁਬਾਰੇ ਹਰਿਆਣਾ, ਪੰਜਾਬ, ਰਾਜਸਥਾਨ।
ਹੂੰ। ਠੀਕ ਹੈ, ਵੀ ਉੱਧਰਲੀ ਸਾਈਡ ਰਹਿੰਦੇ ਆ। ਹੂੰ।
ਰਾਜਸਥਾਨ 'ਚ ਹੁਣ ਜਾਂਦੇ ਆ ਬਈ ਇਹ, ਰਾਜਸਥਾਨ ਬੀਕਾਨੇਰ ਬੀੜ ਹੈ, ਇਹ ਮਾਈਗ੍ਰੇਟ ਕਰਦੇ ਆ।
ਹਜੇ ਵੀ। ਹੂੰ। ਹੂੰ।
ਹੁਣ ਜੇ ਮੰਨ ਲਓ ਪਹਾੜਾਂ 'ਚ ਬਰਫ਼ ਜੇ ਮੰਨ ਲਓ ਜੰਮਦੀ ਆ, ਉਦੋਂ ਵੀ ਇਹ ਮਾਈਗ੍ਰੇਟ ਕਰ ਜਾਂਦੇ, ਵੀ ਜ਼ਿਆਦਾ ਠੰਡ ਹੋ ਜਾਂਦੀ ਹੈ ਨਾ, ਜ਼ਿਆਦਾ ਗਰਮੀ ਹੁੰਦੀ ਆ, ਉਦੋਂ ਇਹ ਫਿਰ ਇਧਰੋਂ ਮਾਈਗ੍ਰੇਟ ਕਰਕੇ ਪਹਾੜਾਂ ਵਾਲੇ ਪਾਸੇ ਨੂੰ ਹੋ ਜਾਂਦੇ।
ਹੂੰ। ਹੂੰ। ਅੱਛਾ।
ਹਾਂ, ਵੀ ਇਹ ਨੋਰਮਲ ਟੈਂਪਰੇਚਰ 'ਚ ਹੀ ਰਹੂਗਾ ਇਹ, ਵੀ ਬਾਹਲੇ ਠੰਡ 'ਚ ਵੀ ਨਹੀਂ ਰਹਿ ਸਕਦੇ, ਆਪਾਂ ਕਹਦੇ ਵੀ ਮਾਈਨਸ ਡਿਗਰੀ ਦੇ ਵਿੱਚ ਰਹਿ ਲੈਣਗੇ, ਵੀ ਨੋਰਮਲ ਟੈਂਪਰੇਚਰ ਹੈ।
ਨੋਰਮਲ ਚ ਹੂੰ।
ਇੱਥੇ ਵੀ ਦੇਖੋ ਹੁਣ ਹੌਂਕੀ ਜਾਂਦਾ ਬਈ ਆਹ।
ਉਹ ਇੱਕ ਨਾ ਐਂ ਜੇ ਹੋ ਗਿਆ ਵੀ ਇੱਥੇ ਰਹਿ ਕੇ ਨਾ ਕੋਈ ਵੀ ਜਿੰਨੇ ਵੀ ਪਹਿਲਾਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ, ਸਾਰੇ ਜਾਨਵਰ ਫਰੈਂਡਲੀ ਜਿਹੇ ਹੋ ਗਏ ਵੀ ਇੱਥੇ ਐਂ ਜੇ ਲੱਗਦਾ ਨਾ ਵੀ ਕਿ ਜਾਨਵਰ ਨੂੰ ਕੋਈ ਖਤਰਾ ਜਿਹਾ ਨਹੀਂ ਗਾ।
ਹਾਂ, ਹੁਣ ਬਈ ਆਹ ਦੇਖ ਲਓ, ਆਹ ਗਿਰਜ ਫਿਰਦੀ ਆ, ਆਹ ਗਿਰਜ ਆ, ਉਹ ਬਿੱਲੀ ਸੁੱਤੀ ਪਈ ਆ, ਜਮਾ ਬਲੂੰਗੜਾ, ਤੇ ਇਹਦੇ ਵਾਸਤੇ ਬਿੱਲੀ ਮਾਰਨਾ ਕੋਈ ਵੱਡੀ ਗੱਲ ਨਹੀਂ, ਇਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ।
ਹੂੰ। ਹਾਂ। ਹਾਂ। ਵੱਡੀ ਗੱਲ ਨਹੀਂ। ਹਾਂ। ਹਾਂ।
ਪਰ ਇਹਨੂੰ ਪਤਾ ਹੁਣ ਵੀ ਬਈ ਇੱਥੇ ਰਹਿੰਦੇ ਆ, ਤਾਂ ਜਿਵੇਂ ਮੈਂ ਆਇਆ ਸੀਗਾ ਉਵੇਂ ਇਹ ਵੀ ਆਏ ਆ।
ਹਾਂ, ਇਹ ਵੀ ਆਏ ਆ।
ਤਾਂ ਹੁਣ ਮੈਨੂੰ ਲੱਗਦਾ ਸ਼ਾਇਦ ਐਦੂ ਪੁਰਾਣਾ ਤਾਂ ਬਜਰੰਗੀ ਆ ਕੱਲਾ ਆਪਣੇ ਕੋਲੇ।
ਠੀਕ ਹੈ।
ਹਾਂ, ਇਹਨੂੰ ਹੋ ਗਏ ਬਈ ਆ ਇੱਕ ਗਿਆਰਾਂ ਬਾਈ, ਐਤਕੀ ਤਿੰਨ ਸਾਲ ਹੋਏ ਜਾਣਗੇ। ਇੱਕ ਗਿਆਰਾਂ, ਹਾਂ, ਇਹ ਐਸੇ ਦਾ ਹੀ ਆ ਬਈ।
ਇਹ ਬਾਈ ਟੈਟੂ ਬਣਾਇਆ ਤੁਸੀਂ? ਇਹ ਕੀ ਕਾਰਨ ਸੀ ਬਣਾਉਣ ਦਾ ਬਾਈ?
ਇਹ ਬਈ ਇਹਦੇ ਕਰਕੇ ਆਪਾਂ ਨੂੰ ਪਹਿਚਾਣ ਮਿਲੀ ਆ, ਲੋਕ ਜਾਣਨ ਲੱਗੇ, ਇਹਦੇ ਆਏ ਬਾਅਦ ਹੀ ਜਾਣਨ ਲੱਗੇ।
ਇਹਦੇ ਕਰਕੇ।
ਹਾਂ, ਫਿਰ ਇਹਦਾ ਟੈਟੂ ਬਣਾਇਆ, ਇਹਦੀ ਯਾਦ 'ਚ ਹੀ ਬਣਾਇਆ ਆਹ।
ਠੀਕ ਹੈ, ਇੱਕ ਗਿਆਰਾਂ ਬਾਈ।
ਹਾਂ, ਜਿੱਦਣ ਇਹ ਪੂਰਾ ਹੋ ਗਿਆ ਉਹ ਤਰੀਕ ਬਈ ਆ ਜਾਊਗੀ।
ਹੂੰ।
ਹਜੇ ਤਾਂ ਮੈਨੂੰ ਲੱਗਦਾ ਕੁਛ ਨਹੀਂ ਹੁੰਦਾ ਇਹਨੂੰ, ਹਜੇ ਤਾਂ ਜਮਾ ਫਿੱਟ ਫਾਟ ਹੈ ਇਹ।
ਚਲੋ ਵਿਚਾਰਾ ਛੇਤੀ ਰਿਕਵਰ ਹੋਵੇ ਆਪਾਂ ਕਹਿੰਦੇ ਆ ਨਾ।
ਹੂੰ ਹਾਂ, ਦੁਬਾਰੇ ਉੱਡਣ ਲੱਗੇ ਸਤਾਪ ਆਹ ਚਾਹੁੰਦੇ ਆ ਬਈ।
ਤੇ ਹਾਂ, ਤੇ ਬਿਲਕੁਲ ਆ ਕੋਲੇ ਬੈਠੇ ਹਨਾ, ਨਹੀਂ ਆਪਾਂ ਅਕਸਰ ਦੇਖਦੇ ਆ ਪੰਛੀ ਵਗੈਰਾ ਉੱਡ ਜਾਂਦੇ ਆ, ਜਾਨਵਰ ਭੱਜ ਜਾਂਦੇ ਆ ਸਾਈਡ ਤੇ, ਤੇ ਉਹ ਉੱਥੇ ਆਏ ਆ ਆਪਾਂ ਜਿੱਥੇ ਹਨਾ ਮੋਹ ਪਿਆਰ ਦੀਆਂ ਗੱਲਾਂ ਤੇ ਇੱਥੇ ਸਮਝਦੇ ਆ ਨਾ, ਇੱਥੇ ਧੱਕਾ ਨਹੀਂ ਹੁੰਦਾ ਕਿਸੇ ਜਾਨਵਰਾਂ ਨਾਲ।
ਹੂੰ।